ਹੁਸ਼ਿਆਰਪੁਰ ਦੇ ਐਸਐਸਪੀ ਸੁਰਿੰਦਰ ਲਾਂਬਾ ਵੱਲੋਂ ਨਸ਼ਿਆਂ ਦੇ ਵਿਰੁੱਧ ਵਿਸ਼ੇਸ਼ ਅਭਿਆਨ ਚਲਾਇਆ ਗਿਆ ਹੈ, ਜਿਸ ਦੇ ਚੱਲਦਿਆਂ ਹੁਸ਼ਿਆਰਪੁਰ ਵੱਲੋਂ ਸਿਵਲ ਹਸਪਤਾਲ ਅਤੇ ਮੋਹਰਲਾ ਮਹੱਲਾ ਘੇਰ ਲਿਆ ਗਿਆ। ਇਸ ਸਰਚ ਆਪਰੇਸ਼ਨ ਦੌਰਾਨ ਪੁਲਿਸ ਨੇ ਕੁਝ ਨੌਜਵਾਨਾਂ ਨੂੰ ਵੀ ਕਾਬੂ ਕੀਤਾ ਹੈ। ਇਸ ਦੌਰਾਨ ਗੱਲਬਾਤ ਕਰਦਿਆਂ ਐਸਐਸਪੀ ਸੁਰਿੰਦਰ ਲਾਂਬਾ ਨੇ ਦੱਸਿਆ ਕਿ ਪੁਲਿਸ ਸਮੇਂ-ਸਮੇਂ ਤੇ ਅਜਿਹੇ ਸਰਚ ਅਭਿਆਨ ਚਲਾਉਂਦੀ ਰਹਿੰਦੀ ਹੈ, ਜਿਸ ਨਾਲ ਲੋਕਾਂ ਨੂੰ ਵੀ ਰਾਹਤ ਮਿਲਦੀ ਹੈ ਤੇ ਨਸ਼ੇੜੀਆਂ ਨੂੰ ਵੀ ਕਾਬੂ ਕੀਤਾ ਜਾਂਦਾ ਹੈ। ਉਨ੍ਹਾਂ ਆਖਿਆ ਕਿ ਸਰਕਾਰ ਅਤੇ ਪੁਲਿਸ ਵਿਭਾਗ ਦੀਆਂ ਸਖਤ ਹਦਾਇਤਾਂ ਹਨ ਕਿ ਤਸਕਰਾਂ ਨੂੰ ਬਿਲਕੁਲ ਵੀ ਨਾ ਬਖਸ਼ਿਆ ਜਾਵੇ ਤੇ ਜੇਕਰ ਕੋਈ ਵੀ ਵਿਅਕਤੀ ਨਸ਼ਾ ਵੇਚਦਾ ਕਾਬੂ ਆਉਂਦਾ ਹੈ ਤਾਂ ਤੁਰੰਤ ਹੀ ਉਸ ਨੂੰ ਜੇਲ੍ਹ ਵਿੱਚ ਸੁੱਟਿਆ ਜਾਵੇ। ਇਸ ਮੌਕੇ ਲੋਕਾਂ ਵੱਲੋਂ ਵੀ ਆਪਣੀਆਂ ਸਮੱਸਿਆਵਾਂ ਸੰਬੰਧੀ ਪੁਲਿਸ ਨੂੰ ਜਾਣੂ ਕਰਵਾਇਆ ਗਿਆ।
ਇੱਥੇ ਅੱਜ ਕਮਾਲਪੁਰ ਮੁਹੱਲੇ 'ਚ ਸਾਡਾ ਕਾਸੋ ਆਪਰੇਸ਼ਨ ਚੱਲ ਰਿਹਾ ਹੈਗਾ। ਇਸ ਤੋਂ ਇਲਾਵਾ ਪੂਰੇ ਜ਼ਿਲ੍ਹੇ 'ਚ ਹੀ ਜਿਹੜੇ ਹੈਗੇ ਕਾਸੋ ਆਪਰੇਸ਼ਨਸ ਕੀਤੇ ਜਾ ਰਹੇ ਹੈਗੇ, ਜਿਹੜੇ ਡਰੱਗ ਹੌਟਸਪੌਟਸ ਹੈਗੇ ਉੱਥੇ। ਪਹਿਲਾਂ ਵੀ ਅਸੀਂ ਕਰਦੇ ਰਹੇ ਹੈਗੇ, ਅੱਗੇ ਵੀ ਲਗਾਤਾਰ ਕਰਦੇ ਰਵਾਂਗੇ। ਜਿਹੜਾ ਡਰੱਗਸ ਦੇ ਖਿਲਾਫ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਦਾ ਪਾਰਟ ਹੈਗਾ, ਜਿਹਦੇ ਵਿੱਚ ਜਿੰਨੇ ਵੀ ਡਰੱਗ ਹੌਟਸਪੌਟ ਹੈਗੇ ਉਹਨਾਂ ਤੇ ਸਾਰਿਆਂ ਤੇ ਇੱਕ ਗਜ਼ਟਿਡ ਰੈਂਕ ਦੇ ਅਫਸਰ ਦੀ ਨਿਗਰਾਨੀ ਹੇਠ, ਸਾਥ 'ਚ ਐਸਪੀ ਰੈਂਕ ਦੇ ਅਫਸਰ ਦੀ ਨਿਗਰਾਨੀ ਹੇਠ ਜਿਹੜਾ ਹੈਗਾ ਸਰਚ ਆਪਰੇਸ਼ਨ ਚੱਲ ਰਹੇ ਹੈਗੇ। ਅੱਜ ਅਸੀਂ ਇੱਥੇ ਕਮਾਲਪੁਰ 'ਚ ਆਏ ਹੈਗੇ ਤੇ ਇੱਥੇ ਲੋਕਾਂ ਦੇ ਨਾਲ ਵੀ ਇੰਟਰੈਕਸ਼ਨ ਕੀਤਾ। ਜਿਹੜੇ ਸਸਪੈਕਟਸ ਹੈਗੇ, ਜਿਹੜੇ ਪੈਡਲਿੰਗ ਕਰਦੇ ਹੈਗੇ, ਉਹਨਾਂ ਦੇ ਹਾਊਸਸ ਵੀ ਸਰਚ ਕੀਤੇ ਜਾ ਰਹੇ ਨੇ। ਤੇ ਇਸ ਤੋਂ ਇਲਾਵਾ ਜਿਹੜਾ ਲੋਕਾਂ ਦੇ ਨਾਲ ਇੰਟਰੈਕਸ਼ਨ ਤੇ ਜਿਹੜੀ ਸਿਵਲ ਹਸਪੀਟਲ ਦਾ ਜਿਹੜਾ ਫੀਡਬੈਕ ਸੀਗਾ ਕਿ ਸਿਵਲ ਹਸਪੀਟਲ 'ਚ ਓਟ ਸੈਂਟਰ ਹੋਣ ਕਰਕੇ ਤੇ ਡੀ ਐਡਿਕਸ਼ਨ ਸੈਂਟਰ ਹੋਣ ਕਰਕੇ ਕਾਫੀ ਲੋਕ ਜਿਹੜੇ ਸਰਕਾਰੀ ਸੈਂਟਰ ਤੇ ਰਜਿਸਟਰਡ ਹੈਗੇ, ਉਹ ਵੀ ਆਪਣੀ ਡੋਜ਼ ਲੈਣ ਵਾਸਤੇ ਇੱਥੇ ਆਉਂਦੇ ਹੈਗੇ ਤੇ ਉਹਦੀ ਆੜ 'ਚ ਕੁਝ ਹੋਰ ਲੋਕ ਵੀ ਜਿਹੜਾ ਹੈਗੇ ਇੱਥੇ ਆ ਕੇ ਤੇ ਕੁਝ ਇਲੀਗਲ ਐਕਟੀਵਿਟੀਜ਼ ਨੂੰ ਅੰਜਾਮ ਦਿੰਦੇ ਹੈਗੇ। ਪਿਛਲੇ ਦਿਨੋਂ ਜਦੋਂ ਸਾਡੇ ਧਿਆਨ 'ਚ ਇਸ ਤਰੀਕੇ ਦੀ ਗੱਲ ਆਈ ਸੀ, ਉਸ ਤੋਂ ਬਾਅਦ ਸਾਡੀ ਸਿਵਲ 'ਚ ਵੀ ਟੀਮ ਤੇ ਨਾਲ ਯੂਨੀਫਾਰਮ 'ਚ ਵੀ ਟੀਮ ਇੱਥੇ ਲਗਾਤਾਰ ਕੰਮ ਕਰ ਰਹੀ ਹੈਗੀ ਤੇ ਜਲਦੀ ਜਿਹੜਾ ਹੈਗਾ ਸਾਰਾ ਨੈਕਸਸ ਅਸੀਂ ਬ੍ਰੇਕ ਕਰਕੇ ਤੇ ਸਖਤ ਕਾਰਵਾਈ ਉਸ ਤੇ ਕਰਾਂਗੇ ਜੀ।
ਸਰ, ਹੁਣ ਵੀ ਨੌਜਵਾਨ
ਕਮਾਲਪੁਰ ਦੀ ਗੱਲ ਕਰੀਏ ਤਾਂ ਹਾਰਟ ਆਫ the city ਹੈ ਔਰ ਬਹੁਤ ਸੰਘਣੀਆਂ ਗਲੀਆਂ ਵਾਲਾ ਮੁਹੱਲਾ ਹੈ ਔਰ ਜਦੋਂ ਇੱਦਾਂ ਦੇ ਆਪਰੇਸ਼ਨ ਦੀ ਕੋਈ ਵੀ ਭਿਣਕ ਪੈਂਦੀ ਹੈ ਤਾਂ ਜਿਹੜੇ ਨਸ਼ਾ ਵੇਚਣ ਵਾਲੇ ਉਹ ਅਲਰਟ ਹੋ ਜਾਂਦੇ ਆ। ਇਸ ਆਪਰੇਸ਼ਨ ਤੋਂ ਬਾਅਦ ਵੀ ਕੰਟੀਨਿਊ ਰਹੇਗਾ ਸਾਰਾ ਕੁਝ?
ਜੀ ਦੇਖੋ, ਦੋ ਤਰੀਕੇ ਦਾ ਆਪਰੇਸ਼ਨ ਹੁੰਦਾ। ਇੱਕ ਸਾਡਾ ਟਾਰਗੇਟਡ ਹੁੰਦਾ, ਜਿਹਦੇ ਵਿੱਚ ਅਸੀਂ ਪੂਰਾ ਕੋਰਡਨ ਐਂਡ ਸਰਚ ਕਰਨ ਦੇ ਬਜਾਏ ਜਿਹੜਾ ਇਨਫੋਰਮੇਸ਼ਨ ਬੇਸਡ ਅਸੀਂ ਕੰਮ ਕਰਦੇ ਹਾਂ ਤੇ ਉਹਦੇ 'ਚ ਲਗਾਤਾਰ FIRs ਦਰਜ ਹੁੰਦੇ ਹੈਗੇ। ਉਸ ਤੋਂ ਇਲਾਵਾ ਜਿਹੜਾ ਕੋਰਡਨ ਐਂਡ ਸਰਚ ਹੈਗਾ, ਉਹਦਾ ਦੋ ਤਿੰਨ ਪਰਪਸ ਹੈਗੇ। ਜਿਹਦਾ ਪਹਿਲਾ ਪਰਪਸ ਤਾਂ ਇਹ ਹੈਗਾ ਕਿ ਪੂਰੇ ਏਰੀਆ ਨੂੰ ਕੋਰਡਨ ਕਰਕੇ, ਨਾਕਾਬੰਦੀ ਕਰਕੇ ਤੇ ਜਿਹੜੇ ਸਸਪੈਕਟਸ ਹੈਗੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲਿੱਤੀ ਜਾਵੇ ਤੇ ਬਾਕੀ ਉਸ ਏਰੀਆ 'ਚ ਜਿਹੜੀ ਵੀ ਮੂਵਮੈਂਟ ਹੈਗੀ ਉਹਨੂੰ ਵੀ ਪੂਰਾ ਚੈੱਕ ਕੀਤਾ ਜਾਵੇ।
ਸਰ, ਕੀ ਕੋਈ ਨਵੇਂ ਅੱਡਿਆਂ ਤੇ ਵੀ ਟਿਕਾਣੇ ਤੇ ਰੇਡ ਮਾਰੀ ਗਈ ਹੈ? ਕਿਉਂਕਿ ਅਕਸਰ
ਦੂਸਰਾ ਦੂਸਰਾ ਜਿਹੜਾ ਹੈਗਾ ਉਹ ਹੈਗਾ ਕਿ ਇੱਥੇ ਪਬਲਿਕ ਦੇ ਨਾਲ ਇੰਟਰੈਕਟ ਕਰਕੇ ਜਿਹੜਾ ਹੈਗਾ ਉਹ ਉਹਨਾਂ ਦੇ ਨਾਲ ਫੀਡਬੈਕ ਲਿੱਤਾ ਜਾਵੇ ਤੇ ਉਹਨਾਂ ਦੇ ਇਸ਼ੂਜ਼ ਨੂੰ ਰਿਡਰੈਸ ਕੀਤਾ ਜਾਵੇ। ਤੀਸਰਾ, ਪਬਲਿਕ ਦਾ ਕੌਨਫੀਡੈਂਸ ਬਿਲਡਿੰਗ ਹੋਵੇ ਕਿ ਪੁਲਿਸ ਤੇ ਪਬਲਿਕ ਦਾ ਜਿਹੜਾ ਇੱਕ ਗੈਪ ਹੈਗਾ ਉਹ ਘਟ ਕੇ ਤੇ ਪੁਲਿਸ, ਪਬਲਿਕ, ਮੀਡੀਆ ਸਾਰੇ ਲੋਕ ਨਾਲ ਮਿਲ ਕੇ ਜਿਹੜਾ ਡਰੱਗਸ ਦੇ ਅਗੇਂਸਟ ਜਿਹੜੀ ਆਪਣੀ ਮੁਹਿੰਮ ਹੈਗੀ ਉਹਦੇ ਵਿੱਚ ਜੁੜ ਕੇ ਕੰਮ ਕरें। ਮਤਲਬ ਮੇਰਾ ਆ ਮੰਨਣਾ ਹੈਗਾ ਕਿ ਜੇਕਰ ਆਪਾਂ ਸਾਰੇ ਪਬਲਿਕ ਤੇ ਪੁਲਿਸ ਤੇ ਮੀਡੀਆ ਸਾਰੇ ਮਿਲ ਕੇ ਆਪਾਂ ਕੰਮ ਕਰੀਏ ਤੇ ਡਰੱਗਸ ਦੀ ਜਿਹੜੀ ਇਸ਼ੂ ਹੈਗਾ ਉਹਨੂੰ ਬਹੁਤ ਚੰਗੇ ਤਰੀਕੇ ਨਾਲ ਆਪਾਂ ਠੱਲ ਪਾਉਣ 'ਚ ਬਹੁਤ ਘੱਟ ਸਮੇਂ 'ਚ ਕਾਮਯਾਬ ਹੋ ਸਕਦੇ ਹਾਂ।